ਮੇਰਾ ਫੋਨ ਹੀ ਆ ਗਿਆ। ਹੈਲੋ, ਹਾਂਜੀ, ਪਹੁੰਚ ਗਏ ਤੁਸੀਂ? ਹਾਂਜੀ, ਵਧੀਆ, ਤੁਸੀਂ ਠੀਕ ਜੀ? ਹਾਂਜੀ, ਖਾ ਲਈ ਰੋਟੀ। ਹਾਂਜੀ ਹਾਂਜੀ, ਨਹੀਂ, ਮੈਂ ਬੈੱਡ ਰੈਸਟ ਤੇ ਹੀ ਹਾਂ। ਹਾਂਜੀ, ਫਰੂਟ ਖਾਧਾ ਵਾ, ਹੁਣੇ ਖਾ ਕੇ ਹਟੀ ਹਾਂ। ਹੋਰ ਤੁਸੀਂ ਦੱਸੋ? ਮੈਡੀਸਿਨ ਵੀ ਖਾ ਲਈ ਆ। ਹਾਂਜੀ, 2 ਦਿਨ? ਤੇ ਉਹ ਤੋਂ ਪਹਿਲਾਂ ਨਾ ਆਇਆ ਜਾਊਗਾ? ਠੀਕ। ਨਹੀਂ ਨਹੀਂ, ਮੈਂ ਨਹੀਂ ਉੱਧਰ ਸੌਣਾ। ਤੁਹਾਨੂੰ ਪਤਾ ਹੀ ਆ ਯਾਰ, ਮਾੜੀ ਜਿਹੀ ਗੱਲ ਤੋਂ ਇਹਨਾਂ ਨੇ ਇਸ਼ੂ ਬਣਾ ਦੇਣਾ। ਮੈਂ ਫੇਰ ਉਹ ਲੜਾਈ ਝਗੜਾ ਨਹੀਂ ਚਾਹੁੰਦੀ ਹੁਣ ਫੇਰ। ਤੁਸੀਂ ਵੀ ਨਹੀਂ ਹੈਗੇ ਇੱਥੇ। ਨਾਲੇ ਤੁਹਾਨੂੰ ਪਤਾ ਤੇ ਆ, ਮੈਨੂੰ ਆਪਣੇ ਕਮਰੇ 'ਚ ਹੀ ਨੀਂਦ ਆਉਂਦੀ, ਮੈਨੂੰ ਉਹਨਾਂ ਨਾਲ ਨੀਂਦ ਨਹੀਂ ਆਉਣੀ। ਹੋਰ? ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਮੈਨੇਜ ਕਰ ਲੂੰਗੀ। ਤੁਸੀਂ ਆਪਣਾ ਧਿਆਨ ਰੱਖਿਓ। ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਣਾ ਤੇ ਆਪਣੇ ਬੱਚੇ ਦਾ ਧਿਆਨ ਵਧੀਆ ਤਰ੍ਹਾਂ ਰੱਖ ਸਕਦੀ ਹਾਂ। ਠੀਕ ਆ, ਧਿਆਨ ਨਾਲ ਜਾਇਓ, ਸਫ਼ਰ ਵਧੀਆ ਤਰੀਕੇ ਨਾਲ ਕਰਿਓ, ਮੇਰੀ ਫਿਕਰ ਨਾ ਕਰਿਓ। ਓਕੇ ਜੀ। ਹੁਣ ਬਾਕੀ ਜਿਹੜਾ ਕੰਮ ਪਿਆ ਉਹ ਵੀ ਕਰ ਹੀ ਲੈਂਦੀ ਹਾਂ। ਕਿਤੇ ਪਹੁੰਚਣ ਵਾਲੇ ਉੱਥੇ।
ਮੰਮੀ ਜੀ, ਫੁਲਕਾ ਲਿਆਵਾਂ ਹੋਰ? ਮੰਮੀ ਜੀ, ਅੱਜ ਨਾ ਰਾਤ ਨੂੰ ਭੜਥਾ ਬਣਾਵਾਂਗੇ। ਕਿੰਨੇ ਦਿਨ ਹੋ ਗਏ ਤੁਹਾਡੇ ਹੱਥ ਦਾ ਭੜਥਾ ਨਹੀਂ ਖਾਧਾ। ਮੈਂ ਨਾ ਤੁਹਾਨੂੰ ਸਾਰੇ ਪਿਆਜ਼ ਪਿਊਜ਼, ਟਮਾਟਰ ਵਗੈਰਾ ਸਭ ਚੀਰ ਦੂੰਗੀ ਤੇ ਤੜਕਾ ਅੱਜ ਤੁਸੀਂ ਲਾਉਣਾ ਜੇ। ਬੜਾ ਮਨ ਕਰਨ ਡਿਆ ਮੰਮੀ ਤੁਹਾਡੇ ਹੱਥ ਦਾ ਭੜਥਾ ਖਾਣ ਨੂੰ। ਸੁਣਨ ਡਏ ਹੋ? ਮੰਮੀ ਜੀ, ਸੁਣਨ ਡਏ ਹੋ? ਓਫ, ਪਤਾ ਨਹੀਂ ਕਿਹੜੀ ਦੁਨੀਆ 'ਚ ਪਏ ਆ।
ਮੰਮੀ ਜੀ, ਮੰਮੀ ਜੀ, ਮੈਂ ਕੀ ਕਹਿਣ ਡਈ ਆ? ਕੀ ਹੋਇਆ ਮੰਮੀ? ਕਿੱਧਰ ਧਿਆਨ ਆ ਤੁਹਾਡਾ?
ਵੇਖ, ਮੇਰਾ ਧਿਆਨ ਪੁੱਤ ਉਹਦੇ ਵਿੱਚ ਹੀ। ਵੇਖ, ਬੂਹਾ ਬੰਦ ਕਰਕੇ ਅੰਦਰ ਵੜ ਕੇ ਕੱਲੀ ਪਈ ਆ। ਆ ਮੈਨੂੰ ਲੰਘਣ ਨਹੀਂ ਡਈ। ਮੈਂ ਚਿਮਚਾ ਮਾਰੀ ਜਾਨੀ ਆ ਤੇ ਧਿਆਨ ਮੇਰਾ ਉਹਦੇ 'ਚ ਲੱਗਾ।
ਮੰਮੀ, ਸਾਹਿਲ ਨੇ ਨਹੀਂ ਆਉਣਾ ਘਰੇ?
ਨਹੀਂ ਪੁੱਤ, ਉਹਨੇ 2 ਦਿਨ ਨਹੀਂ ਆਉਣਾ।
ਓਹੋ, ਮੰਮੀ ਜੀ, ਸਾਹਿਲ ਤੁਹਾਨੂੰ ਦੱਸ ਕੇ ਗਿਆ ਕਿ ਨਹੀਂ?
ਨਹੀਂ ਪੁੱਤ, ਮੈਨੂੰ ਦੱਸ ਕੇ ਨਹੀਂ ਉਹ ਗਿਆ।
ਹਾਂਜੀ।
ਮਗਰ ਉਹਦਾ ਫਰਜ਼ ਸੀ ਨਾ ਦੱਸ ਕੇ ਜਾਣਾ, ਮਗਰ ਉਹ ਦੱਸ ਕੇ ਨਹੀਂ ਗਿਆ। ਉਹ ਵੀ ਆਪਣੀ ਜਨਾਨੀ ਦੇ ਮਗਰ ਲੱਗਾ। ਜਨਾਨੀ ਦੇ ਮਗਰ ਲੱਗਣ ਕਰਕੇ ਉਹਨੂੰ ਦੱਸ ਗਿਆ ਹੋਣਾ ਵਾ, ਚੁੱਪ ਕਰਕੇ ਨਿਕਲ ਗਿਆ।
ਇਹ ਕੀ ਗੱਲ ਹੋਈ ਮੰਮੀ ਜੀ? ਤੁਹਾਨੂੰ ਤੇ ਦੱਸ ਕੇ ਜਾਣਾ ਚਾਹੀਦਾ ਸੀ ਨਾ, ਨਾਲੇ ਉਹਨੂੰ ਕਹਿ ਕੇ ਜਾਣਾ ਚਾਹੀਦਾ ਸੀ ਕਿ ਆ ਸਿਮਰਤ ਹੁਣ ਤੁਹਾਡੇ ਸਿਰ ਤੇ ਆ 2 ਦਿਨ, ਤੇ ਇਹਦਾ ਖਿਆਲ ਰੱਖਿਓ। ਮੇਰੀ ਗੱਲ ਸੁਣੋ, ਕਿਹਦੇ ਸਿਰ ਤੇ ਛੱਡ ਕੇ ਗਿਆ ਉਹਨੂੰ ਹੁਣ ਘਰ? ਕੌਣ ਹੈ ਖਿਆਲ ਰੱਖਣ ਵਾਲਾ?
ਉਹੀ ਤਾਂ ਸੋਚਣ ਵਾਲੀ ਗੱਲ ਹੈ। ਹੈਂ, ਉਹ ਵੀ ਨੀ ਅੰਦਰੋਂ ਨਿਕਲ ਕੇ ਕਿਹਾ ਕਿ ਮੈਂ ਅੰਦਰ ਭੈਣਾਂ ਲਾਗੇ ਬਵਾਂ, ਮਾਂ ਲਾਗੇ ਬਵਾਂ। ਉਹ ਵੀ ਅੰਦਰ ਵੜ ਕੇ ਨੁੱਕਰ 'ਚ ਵੜੀ ਹੋਈ ਆ। ਨਾ ਉਹਨੇ ਉੱਥੇ ਜਾ ਕੇ ਫੋਨ ਕੀਤਾ ਮੈਨੂੰ ਵੀ ਮੰਮੀ ਵੇਖ ਲਿਓ, ਤੁਸੀਂ ਸੁੱਤੇ ਸੀ, ਮੈਂ ਦੱਸ ਕੇ ਨਹੀਂ ਆਇਆ।
ਉਹਨੇ ਨੀ ਬਾਹਰ ਆਉਣਾ ਆਕੜ ਸੜੀ ਨੇ, ਜਿੰਨਾ ਮੰਮੀ ਉਹਦਾ ਫਤੂਰ ਆ। ਇਹ ਤੁਹਾਨੂੰ ਹੀ ਪੁੱਛਣਾ ਪੈਣਾ ਜਾ ਕੇ।
ਆਕੜ ਤੇ ਉਹ 'ਚ ਵਾਧੂ ਆ, ਆਕੜ ਦੀ ਤੇ ਕਮੀ ਕੋਈ ਨਹੀਂ ਰਹਿ ਗਈ ਉਹਦੇ 'ਚ। ਜਿੰਨਾ ਉਹ ਆਕੜ ਕਰਦੀ ਹੈ ਨਾ, ਉਹ ਬੱਚੇ ਨੂੰ ਨੁਕਸਾਨ ਪਹੁੰਚਾਉਣਾ ਉਹਨੇ। ਮਗਰ ਉਹਦੀ ਇੰਨੀ ਆਕੜ ਮੈਂ ਕਦੀ ਵੇਖੀ ਨਹੀਂ ਸੀ ਔਰ ਮੈਨੂੰ ਤੇ ਪੁੱਛਣਾ ਹੀ ਪੈਣਾ ਉਹਨੂੰ ਜਾ ਕੇ ਹੁਣ। ਜੇ ਨਾ ਮੈਂ ਪੁੱਛਿਆ, ਮੇਰੇ ਪੁੱਤ ਨੇ ਕਹਿਣਾ ਮੈਂ ਤੇ ਛੱਡ ਕੇ ਆ ਗਿਆ ਤੇ ਮੇਰੀ ਮਾਂ ਨੇ ਕਿਹੜਾ ਪੁੱਛਿਆ? ਮੇਰੀ ਮਾਂ ਨੂੰ ਕਿਹੜਾ ਅਕਲ ਆਈ ਆ ਵੀ ਉਹ ਤੇ ਚਲਾ ਗਿਆ, ਮੈਂ ਅਕਲ ਕਰਾਂ। ਦੁਨੀਆ ਨੇ ਮੈਨੂੰ ਹੀ ਕਹਿਣਾ, ਸਾਰਿਆਂ ਨੇ ਮੈਨੂੰ ਹੀ ਕਹਿਣਾ ਵੀ ਸੱਸ ਨੂੰ ਤਾਂ ਅਕਲ ਹੈਗੀ ਸੀ, ਉਹ ਜਾ ਕੇ ਪੁੱਛਦੀ ਦਵਾਈ ਖਾਧੀ ਕਿ ਨਹੀਂ ਖਾਧੀ, ਰੋਟੀ ਖਾਧੀ ਕਿ ਨਹੀਂ ਖਾਧੀ। ਹੁਣ ਮੈਨੂੰ ਕੀ ਪਤਾ ਇਹਨੇ ਕੀ ਖਾਧਾ ਤੇ ਕੀ ਨਹੀਂ ਖਾਧਾ, ਕੀ ਉਹਨੂੰ ਦੇ ਗਿਆ ਤੇ ਕੀ ਉਹਨੂੰ ਨਹੀਂ ਦੇ ਕੇ ਗਿਆ, ਚਲਿਆ ਗਿਆ ਜਿਹੜਾ ਉਹ।
ਸਹੀ ਗੱਲ ਹੈ ਮੰਮੀ ਜੀ, ਕੋਈ ਵੀ ਅਬੀ ਨਬੀ ਕੱਲ ਨੂੰ ਹੋ ਗਈ ਨਾ, ਤੇ ਜ਼ਿੰਮੇਵਾਰ ਤੁਹਾਨੂੰ ਠਹਿਰਾਇਆ ਜਾਣਾ, ਕਿਉਂਕਿ ਤੁਸੀਂ ਘਰ 'ਚ ਸਿਆਣੇ ਹੋ ਤੇ ਜਦੋਂ ਉਹ ਸਾਹਿਲ ਨਹੀਂ ਇੱਥੇ ਹੈਗਾ, ਤੁਹਾਡਾ ਹੀ ਫਰਜ਼ ਹੈ ਉਹਨੂੰ ਪੁੱਛਣ ਦਾ। ਨਾਲੇ ਮੇਰੀ ਗੱਲ ਸੁਣ ਲਓ, ਮੈਂ ਤਾਂ ਨਹੀਂ ਜੇ ਹੁਣ ਉਹਨੂੰ ਪੁੱਛਣਾ। ਉਹਨੂੰ ਤੁਸੀਂ ਪੁੱਛੋ ਨਾ ਪੁੱਛੋ, ਚਾਹ ਪਾਣੀ ਦਿਓ ਨਾ ਦਿਓ, ਦਵਾਈ ਦਿਓ ਨਾ ਦਿਓ, ਠੀਕ ਹੈ? ਮੈਂ ਉਹਨੂੰ ਕੁਝ ਨਹੀਂ ਪੁੱਛਣਾ। ਮੈਂ ਕੱਲ ਹੀ ਸਾਹਿਲ ਦੀਆਂ ਗੱਲਾਂ ਸੁਣ ਕੇ ਉਹਨੂੰ ਮੈਂ ਇੰਨੀ ਗੱਲ ਕਹਿਤੀ ਸੀ ਕਿ ਅੱਜ ਤੋਂ ਬਾਅਦ ਮੈਂ ਸਿਮਰਤ ਦਾ ਧਿਆਨ ਨਹੀਂ ਰੱਖਣਾ। ਮੰਮੀ, ਬੜਾ ਕਰ ਕਰ ਵੇਖ ਲਿਆ ਇਹਨਾਂ ਨਾਲ, ਇਹਨਾਂ ਨੇ ਮੇਰਾ ਰੱਤੀ ਜਿੰਨਾ ਮੁੱਲ ਨਹੀਂ ਪਾਇਆ। ਮੈਂ ਆਪਣਾ ਆਪ ਨਹੀਂ ਵੇਖਿਆ, ਮੈਂ ਆਪਣਾ ਦੁੱਖ ਨਹੀਂ ਸੁਣਾਇਆ ਕਦੀ ਕਿਸੇ ਨੂੰ, ਅਗਲੇ ਦਾ ਦੁੱਖ ਵੰਡਾਇਆ ਵਾ, ਪਰ ਮੇਰੇ ਸਿਰ 'ਚ ਹਮੇਸ਼ਾ ਸਵਾਹ ਹੀ ਪਾਈ ਇਹਨਾਂ ਨੇ।
ਪੁੱਤ ਵੇਖ।
ਇਹ ਇਹੋ ਸੋਚਦੀ ਰਹੀ ਆ ਕਿ ਇਹ ਮੇਰੀ ਭੈਣ ਨਹੀਂ ਆ,
ਇਹ ਮੇਰੀ ਜਠਾਣੀ ਆ।
ਇਹ ਮੇਰੀ ਦੁਸ਼ਮਣ ਆ।
ਜਠਾਣੀ ਆਂਦੀ ਉਹ।
ਇਸ ਕਰਕੇ ਮੰਮੀ, ਕੋਈ ਵੀ ਗੱਲ ਕੱਲ ਨੂੰ ਹੋ ਗਈ, ਉਹਦਾ ਜ਼ਿੰਮੇਵਾਰ ਮੈਨੂੰ ਠਹਿਰਾਇਆ ਜਾਣਾ। ਇਸ ਕਰਕੇ ਮੈਂ ਜਿੰਨਾ ਮੈਂ ਕਰ ਲਿਆ ਨਾ, ਮੇਰੇ ਵਾਸਤੇ ਇੰਨਾ ਬਹੁਤ ਆ। ਆ ਮੇਰੇ ਕੋਲ ਹੋਰ ਨਹੀਂ ਹੋਣਾ। ਤੁਸੀਂ ਜਾਣੋ ਤੇ ਸਿਮਰਤ ਜਾਣੇ, ਪੁੱਛੋ ਨਾ ਪੁੱਛੋ, ਮੈਨੂੰ ਕੋਈ ਮਤਲਬ ਨਹੀਂ।
ਵੇਖ ਪੁੱਤ, ਤੂੰ ਜੋ ਕੁਛ ਕਹਿਣ ਡਈ ਆ ਨਾ, ਬਿਲਕੁਲ ਸਹੀ ਕਹਿਣ ਡਈ ਆ, ਮਗਰ ਤੈਨੂੰ ਸੋਚਣਾ ਪਊਗਾ ਨਾ, ਤੇਰਾ ਦਿਓਰ ਬਾਹਰ ਗਿਆ ਵਾ, ਹੈਂ? ਜੇ ਤੂੰ ਉਹਦੇ ਮਗਰੋਂ ਉਹਨੂੰ ਨਹੀਂ ਪੁੱਛੇਂਗੀ, ਤਾਂ ਕੀ ਕਹੂਗਾ ਕਿ ਮੇਰੀ ਭਰਜਾਈ ਆਖਰ ਭਰਜਾਈ ਨਿਕਲੀ ਨਾ।
ਆਖਰ ਉਹ ਤੇਰੀ ਦਰਾਣੀ ਆ, ਕੋਈ ਗੱਲ ਨਹੀਂ ਦਰਾਣੀ ਆ, ਮਗਰ ਭੈਣ ਦੇ ਨਾਤੇ ਤੇਰਾ ਪੁੱਛਣ ਦਾ ਫਰਜ਼ ਹੈਗਾ ਵਾ। ਜੇ ਨਹੀਂ ਪੁੱਛੇਂਗੀ ਨਾ, ਇੰਨੇ ਦਿਨ ਦਾ ਕੀਤਾ ਕਰਾਇਆ ਸਾਰਾ ਖੂਹ 'ਚ ਪੈ ਜਾਣਾ ਤੇਰਾ, ਜੇ ਅੱਜ ਨਾ ਤੂੰ ਕੀਤਾ ਤੇ। ਇਸ ਕਰਕੇ ਤੂੰ ਉਹਦਾ ਕੰਮ ਕਰਨਾ ਹੈ, ਤੂੰ ਉਹਨੂੰ ਪੁੱਛਣਾ, ਆਪਾਂ ਹਰ ਇੱਕ ਚੀਜ਼ ਪੁੱਤ ਦੇਣੀ ਆ, ਤਾਂ ਕਿ ਤੇਰਾ ਦਿਓਰ ਨਾ ਤੈਨੂੰ ਆ ਕੇ ਕੋਈ ਗੱਲ ਕਵੇ। ਤੇ ਮੈਂ ਵੀ ਉਹਨੂੰ ਪੁੱਛਣਾ ਪੁੱਤ, ਮੇਰਾ ਵੀ ਫਰਜ਼ ਹੈ, ਉਹਦੇ ਮਗਰੋਂ ਅਸੀਂ ਉਹਦਾ ਧਿਆਨ ਰੱਖਣਾ ਹੀ ਰੱਖਣਾ ਹੈ।
ਮੰਮੀ ਜੀ, ਤੁਹਾਡੇ ਸਾਹਮਣੇ ਸਾਹਿਲ ਨੇ ਮੈਨੂੰ ਇੰਨਾ ਜਲੀਲ ਕੀਤਾ, ਉਹ ਗੱਲਾਂ ਕਹੀਆਂ ਜਿਹੜੀਆਂ ਨਹੀਂ ਕਹਿਣ ਵਾਲੀਆਂ, ਤੇ ਤੁਸੀਂ ਹੁਣ ਵੀ ਮੈਨੂੰ ਕਹਿਣ ਡੇ ਜੇ ਕਿ ਮੇਰਾ ਫਰਜ਼ ਬਣਦਾ ਉਹਨੂੰ ਪੁੱਛਣ ਦਾ। ਮੰਮੀ, ਇਹ ਸਾਰੇ ਮੇਰੇ ਹੀ ਫਰਜ਼ ਰਹਿ ਗਏ ਆ? ਉਹਦਾ ਕੋਈ ਫਰਜ਼ ਨਹੀਂ ਬਣਦਾ ਕਿ ਉਹਨੂੰ ਚੰਗਾ ਭਲਾ ਪਤਾ ਸੀ ਕਿ ਭਾਬੀ ਮੇਰੇ ਨਾਲ ਵੀ ਗੁੱਸੇ ਆ ਤੇ ਸਿਮਰਤ ਨਾਲ ਵੀ, ਨਹੀਂ ਬੋਲਦੀ ਪਈ ਸਾਡੇ ਨਾਲ। ਜੇ ਉਹਨੇ ਬਾਹਰ ਜਾਣਾ ਸੀ ਨਾ, ਉਹ ਮੈਨੂੰ ਕਹਿ ਕੇ ਜਾਂਦਾ ਕਿ ਭਾਬੀ ਰੋਟੀ ਪਾਣੀ ਪਕਾਇਓ ਤੇ ਸਿਮਰਤ ਦਾ ਪੂਰਾ ਖਿਆਲ ਰੱਖਿਓ, ਮੈਂ ਆ ਜਾਣਾ 2 ਦਿਨ ਬਾਅਦ। ਜਦ ਉਹਨੇ ਇੰਨੀ ਆਕੜ ਰੱਖੀ ਆ, ਉਹ ਕਮਰੇ 'ਚ ਪਈ ਆ, ਉਹਨੇ ਇੱਕ ਵਾਰੀ ਆਵਾਜ਼ ਨਹੀਂ ਮਾਰੀ ਕਿ ਸ਼ਮੀ ਦੀਦੀ ਮੈਨੂੰ ਕੋਈ ਪਾਣੀ ਦੇ ਜਾਓ, ਮੈਨੂੰ ਕੋਈ ਦੁੱਧ ਦੇ ਜਾਓ, ਤੇ ਫਿਰ ਮੈਨੂੰ ਏਡੀ ਕਿਹੜੀ ਗੱਲ ਆ ਜਦੋਂ ਇਹਨਾਂ ਨੂੰ ਮੇਰੀ ਲੋੜ ਹੀ ਨਹੀਂ ਹੈਗੀ? ਮੰਮੀ ਦੱਸੋ ਮੈਂ ਕੀ ਕਰਾਂ? ਰਹੀ ਗੱਲ ਮੰਮੀ ਤੁਹਾਡੀ, ਤੁਸੀਂ ਕੀਤੀ ਨਾ ਫਿਰ ਛੋਟੇ ਨੌ ਪੁੱਤ ਦੀ ਗੱਲ, ਤੁਸੀਂ ਫਿਰ ਤੁਹਾਨੂੰ ਇਹ ਦੁੱਖ ਦਰਦ ਨਹੀਂ ਆਇਆ ਕਿ ਉਹਨਾਂ ਨੇ ਮੈਨੂੰ ਕੀ ਕੀ ਨਹੀਂ ਸੁਣਾਇਆ?
ਪੁੱਤ, ਕੋਈ ਗੱਲ ਨੀ, ਉਹ ਚੀਜ਼ਾਂ ਆਪਾਂ ਨਹੀਂ ਸੋਚਣੀਆਂ। ਵੇਖ, ਉਹ ਮੈਨੂੰ ਕਿਹੜਾ ਕਹਿ ਕੇ ਗਿਆ ਵਾ? ਤੈਨੂੰ ਨਹੀਂ ਕਿਹਾ ਤੇ ਕਿਹੜੀ ਗੱਲ, ਉਹ ਮਾਂ ਨੂੰ ਨਹੀਂ ਕਹਿ ਕੇ ਗਿਆ ਵੀ ਮੰਮੀ ਮੈਂ ਚੱਲਿਆ ਹੀ ਬਾਹਰ, ਭਾਬੀ ਰੱਖੇ ਚਾਹੇ ਨਾ ਰੱਖੇ, ਤੇਰਾ ਫਰਜ਼ ਹੀ ਹੁਣ ਆਪਣਾ ਵੇਖਣਾ ਹੀ ਉਹਨੂੰ ਧਿਆਨ ਨਾਲ।
ਮੰਮੀ, ਤੁਹਾਡੀ ਗੱਲ ਹੋਰ ਆ, ਤੁਸੀਂ ਇੱਕ ਮਾਂ ਹੋ ਮਾਂ, ਤੁਹਾਨੂੰ ਦੋਵੇਂ ਨੌਵਾਂ ਦਾ ਖਿਆਲ ਰੱਖਣਾ ਪੈਣਾ ਵਾ, ਪਰ ਮੈਂ ਉਹਦੇ ਨਾਲ ਵਰਤੂੰਗੀ ਜਿਹੜਾ ਮੇਰੇ ਨਾਲ ਸਹੀ ਵਰਤੂਗਾ।
ਮੈਨੂੰ ਕਹਿ ਕੇ
ਬਸ ਮੰਮੀ ਬਸ, ਮੇਰੇ ਕੋਲ ਹੁਣ ਹੋਰ ਨਹੀਂ ਹੁੰਦਾ।
ਪੁੱਤ, ਮੇਰੀ ਸੁਣ ਗੱਲ, ਮੇਰੇ ਵਾਸਤੇ ਦੋਵੇਂ ਨੂੰਹਾਂ ਮੈਨੂੰ ਇੱਕੋ ਜਿਹੀਆਂ ਐ। ਦੋਵੇਂ ਨੂੰਹਾਂ ਨੂੰ ਮੈਨੂੰ ਦੁੱਖ ਆਉਂਦਾ ਜੇ ਕੁਛ ਹੁੰਦਾ ਨਾ ਤੇ ਮੈਨੂੰ ਆਵੇ ਜਿਹੜਾ ਹੱਥ ਆ ਨਾ, ਆਹ ਉਂਗਲ ਨੂੰ ਵੱਢੂੰਗੀ ਇੱਥੇ ਵੀ ਪੀੜ ਹੋਣੀ ਆ, ਇਹਨੂੰ ਵੱਢੂੰਗੀ ਇੱਥੇ ਵੀ ਪੀੜ ਹੋਣੀ ਆ। ਇਸ ਕਰਕੇ ਮੈਂ ਦੋਵਾਂ ਨਾਲ ਪਿਆਰ ਕਰਦੀ ਆ ਪੁੱਤ, ਮੈਂ ਕਿਸੇ ਨਾਲ ਫਰਕ ਨਹੀਂ ਰੱਖ ਸਕਦੀ।
ਮੰਮੀ, ਹਾਂ ਥੋੜੇ ਕੁ ਦਿਨ ਹੋਏ ਆ ਤੁਸੀਂ ਮੇਰੇ ਨਾਲ ਠੀਕ ਹੋਏ ਹੋ। ਤੁਸੀਂ ਫਰਕ ਤੇ ਕੀ, ਤੁਸੀਂ ਤੇ ਬਿਲਕੁਲ ਫਰਕ ਰੱਖਿਆ ਸੀ ਮੰਮੀ। ਕਿਹੜੇ ਕਿਹੜੇ ਤਾਨੇ ਮਿਹਣੇ ਤੁਸੀਂ ਮੈਨੂੰ ਨਹੀਂ ਦਿੰਦੇ ਰਹੇ, ਕੀ ਕੀ ਤੁਸੀਂ ਮੈਨੂੰ ਨਹੀਂ ਕਹਿੰਦੇ ਰਹੇ। ਮੰਮੀ, ਘਰ 'ਚ ਬੱਚਾ ਹੀ ਕਰਮਾਂ ਵਾਲਾ ਆ ਰਿਹਾ ਵਾ ਜਿਹਨੇ ਸਾਨੂੰ ਮਿਲਾਇਆ ਵਾ, ਤੇ ਹੁਣ ਤੁਹਾਨੂੰ ਵੀ ਇੱਕ ਆਸ ਬੱਝ ਗਈ ਆ ਕਿ ਘਰ 'ਚ ਚੱਲ ਬੱਚਾ ਆ ਜਾਣਾ ਵਾ, ਮੈਂ ਵੀ ਆਰੇ ਲੱਗ ਜਾਣਾ ਵਾ, ਮੇਰੇ ਘਰ 'ਚ ਖੁਸ਼ੀਆਂ ਆ ਜਾਣੀਆਂ। ਨਹੀਂ ਤੇ ਤੁਹਾਨੂੰ ਤੇ ਮੰਮੀ ਮੈਂ ਚੰਗੀ ਨਹੀਂ ਲੱਗਦੀ, ਤੁਸੀਂ ਤੇ ਮੇਰੀ ਸ਼ਕਲ ਵੇਖਣਾ ਨਹੀਂ ਪਸੰਦ ਕਰਦੇ ਮੰਮੀ।
ਬਸ ਬਸ ਕਰ ਸ਼ੰਮੀ, ਪਿਛਲੀਆਂ ਗੱਲਾਂ ਨਾ ਕਰ, ਨਾ ਦਿਖਾ ਮੈਨੂੰ।
ਹਾਏ, ਘਬਰਾਹਟ ਜਿਹੀ ਕਿੰਨੀ ਹੋਣ ਡਈ ਮੈਨੂੰ। ਮੈਂ ਸਾਹਿਲ ਨੂੰ ਕਹਿ ਦਿੱਤਾ ਮੈਂ ਕੁਝ ਖਾਧਾ, ਪਰ ਹੁਣ ਮੈਨੂੰ ਘਬਰਾਹਟ ਬੜੀ ਹੋਣ ਡਈ, ਲੱਕ ਵੀ ਬੜਾ ਦਰਦ ਕਰਨ ਡਿਆ ਵਾ। ਘਬਰਾਹਟ ਜਿਹੀ ਕਿਉਂ ਹੋਈ ਜਾਂਦੀ ਮੈਨੂੰ? ਚੱਕਰ ਆਉਂਦੇ ਮੈਨੂੰ।
ਮੈਂ ਸਾਹਿਲ ਨਾਲ ਵੀ ਝੂਠ ਬੋਲਿਆ ਵਾ ਕਿ ਮੈਂ ਸਭ ਕੁਝ ਖਾਧਾ ਵਾ, ਪਰ ਸੱਚ ਦੱਸਾਂ, ਮੇਰਾ ਕੁਝ ਖਾਣ ਨੂੰ ਦਿਲ ਨਹੀਂ ਕਰਨ ਦਿਆ। ਮੈਂ ਸਵੇਰ ਦਾ ਕੁਝ ਨਹੀਂ ਖਾਧਾ। ਮੈਨੂੰ ਘਬਰਾਹਟ ਤੇ ਚੱਕਰ ਆਈ ਜਾਂਦੇ ਆ। ਲੱਕ ਵੀ ਬੜਾ ਦਰਦ ਕਰਨ ਡਿਆ।
ਮੰਮੀ, ਮੈਨੂੰ ਸਾਰੇ ਦਿਨ ਯਾਦ ਆ। ਤੁਸੀਂ ਇਹ ਵੀ ਕਿਹਾ ਸੀ ਕਿ ਮੈਂ ਰਣਜੀਤ ਦਾ ਦੂਜਾ ਵਿਆਹ ਕਰ ਦੇਣਾ ਵਾ, ਜਦ ਤੂੰ ਮਾਂ ਨਹੀਂ ਬਣੀ। ਮੰਮੀ, ਮੈਨੂੰ ਤੇ ਉਹ ਸਮਾਂ ਯਾਦ ਕਰਕੇ ਮੇਰੇ ਕੋਲ ਗੱਲ ਵੀ ਨਹੀਂ ਹੁੰਦੀ ਪਈ। ਮੈਂ ਸਾਰਾ ਕੁਝ ਵੇਖਿਆ ਮੰਮੀ, ਤੁਸੀਂ ਵੀ ਕੋਈ ਕਸਰ ਨਹੀਂ ਛੱਡੀ। ਹਾਂ ਤੇ ਸ਼ੁਕਰ ਆ, ਹਾਂ ਤੇ ਸ਼ੁਕਰ ਆ ਉਸ ਮਾਲਕ ਦਾ, ਜਿਹਨੇ ਸਾਡੇ ਘਰ ਤੇ ਮਿਹਰ ਕਰਤੀ ਤੇ ਸੱਚੇ ਪਾਤਸ਼ਾਹ ਨੇ ਤੇ ਆ ਬੱਚਾ ਹੀ ਕਰਮਾਂ ਵਾਲਾ ਆ ਗਿਆ ਕਿ ਤੁਸੀਂ ਥੋੜਾ ਜਿਹਾ ਮੇਰੇ ਨਾਲ ਕੂਣ ਬੋਲਣ ਲੱਗ ਪਏ। ਨਹੀਂ ਤੇ ਮੰਮੀ, ਤੁਸੀਂ ਤੇ ਮੈਨੂੰ ਉਹ ਤਾਨੇ ਮਿਹਣੇ ਦਿੰਦੇ ਰਹੇ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਧੂ ਕੇ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਮੰਮੀ ਤੁਸੀਂ। ਮੈਨੂੰ ਸਾਰਾ ਕੁਝ ਯਾਦ ਆ। ਬਸ ਇਹ ਕਿ ਮੰਮੀ, ਮੈਂ ਕੁਝ ਬੋਲ ਨਹੀਂ ਸੀ ਸਕਦੀ, ਕਿਸਮਤ ਦੀ ਮਾਰੀ ਸੀ ਬਸ।
ਬਸ ਕਰ ਪੁੱਤ, ਬਸ ਕਰ। ਤੂੰ ਮੈਨੂੰ ਅਗਲਾ ਪਿਛਲਾ ਸਾਰਾ ਸੁਣਾਤਾ। ਇੰਨੀਆਂ ਵੀ ਨਾ ਸ਼ਰਮਿੰਦਾ ਕਰ ਮਾਂ ਨੂੰ ਹੁਣ ਵੀ ਮੈਂ ਸਿਰ ਚੁੱਕ ਕੇ ਤੈਨੂੰ ਵੇਖਣ ਜੋਗੀ ਵੀ ਨਾ ਰਵਾਂ। ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰ, ਛੱਡ ਦੇ। ਮੈਨੂੰ ਵੀ ਬੜਾ ਚਾਅ ਸੀ ਵੀ ਮੇਰੇ ਘਰ ਵੀ ਬੱਚੇ ਖੇਡਣ, ਕਿਲਕਾਰੀਆਂ ਵੱਜਣ, ਤਾਂ ਮੈਂ ਤੈਨੂੰ ਕਹਿੰਦੀ ਹਾਂ, ਨਹੀਂ ਤੇ ਮੈਨੂੰ ਕੀ ਲੋੜ ਸੀ ਪੁੱਤ ਇਸ ਤਰ੍ਹਾਂ ਕਰ। ਜਦੋਂ ਦਾ ਇਹ ਛੋਟੀ ਦਾ ਘਰ ਹੋਣ ਵਾਲਾ ਆ, ਥੋੜੀ ਜਿਹੀ ਮੈਨੂੰ ਸ਼ਾਂਤੀ ਹੋਈ। ਕੋਈ ਗੱਲ ਨਹੀਂ, ਰੱਬ ਉਹਨੂੰ ਵੀ ਦੇਗਾ, ਇੱਕ ਨੂੰ ਤਾਂ ਦਿੱਤਾ ਨਾ, ਰੱਬ ਘਰ 'ਚ ਖੇਡੇਗਾ, ਮੈਨੂੰ ਓਨੇ ਨਾਲ ਖੁਸ਼ੀ ਹੋ ਗਈ। ਤਾਂ ਪੁੱਤ ਇਹੋ ਜਿਹੀਆਂ ਗੱਲਾਂ ਹੋਈਆਂ, ਨਹੀਂ ਤੇ ਹੋਣੀਆਂ ਨਹੀਂ ਸੀ ਪੁੱਤ।
ਉਹੀ ਗੱਲ ਹੈ ਨਾ ਮੰਮੀ, ਤੁਹਾਨੂੰ ਬੱਚਿਆਂ ਨਾਲ ਪਿਆਰ ਆ, ਤੁਹਾਨੂੰ ਪੋਤੀ ਪੋਤਰਿਆਂ ਨਾਲ ਪਿਆਰ ਆ, ਨਾ ਕਿ ਮੇਰੇ ਨਾਲ ਪਿਆਰ ਆ। ਮੰਮੀ, ਤੁਹਾਨੂੰ ਯਾਦ ਆ ਜਦੋਂ ਭੂਆ ਜੀ ਇੱਥੇ ਬੱਚੇ ਦੀ ਫੋਟੋ ਲੈ ਕੇ ਆਏ ਸੀ? ਉਹਨਾਂ ਨੇ ਬਾਬਾ ਜੀ ਅੱਗੇ ਅਰਦਾਸ ਕੀਤੀ ਸੀ, ਉੱਥੋਂ ਫੋਟੋ ਲੈ ਕੇ ਆਏ ਸੀ ਕਾਕੇ ਦੀ। ਇੱਥੇ ਮੈਨੂੰ ਦੇ ਕੇ ਗਏ ਬੜੇ ਪਿਆਰ ਨਾਲ ਕਿ ਪੁੱਤ, ਰੱਬ ਤੇਰੇ ਤੇ ਮਿਹਰ ਕਰੂਗਾ। ਤੁਸੀਂ ਚਲਾ ਕੇ ਮਾਰੀ ਸੀ ਕਿ ਰੱਬ ਨੇ ਇਹਦੇ ਤੇ ਮਿਹਰ ਕਰਨੀ ਆ, ਇਹਦੇ ਤੇ ਕੋਈ ਮਿਹਰ ਨਹੀਂ ਹੋਣੀ। ਉੱਥੇ ਗਈ ਸੀ ਫੋਟੋ ਮੰਮੀ, ਉਦੋਂ ਮੇਰੇ ਦਿਲ ਤੇ ਕੀ ਬੀਤੀ ਹੋਊਗੀ ਮੰਮੀ?
ਪੁੱਤ, ਮੈਂ ਵੀ ਤੈਨੂੰ ਘੱਟ ਥੋੜੀ ਥਾਂ ਥਾਂ ਫਿਰੀ ਤੈਨੂੰ ਲੈ ਕੇ ਮੈਂ ਪਈ ਕਿ ਰੱਬ ਇਹਦੀ ਸੁਣ ਲੈ।
ਸੋਚ ਵੀ ਨਹੀਂ ਸਕਦੇ।
ਤੇ ਫੋਟੋ ਨੂੰ ਕੀ ਕਰੀਏ? ਫੋਟੋ ਨੂੰ ਤੇ ਅਸੀਂ ਤਾਂ ਲਾਉਂਦੇ ਨਾ ਜਦੋਂ ਘਰ ਜੀ ਆਉਣ ਵਾਲਾ ਹੁੰਦਾ, ਤੇ ਪਹਿਲਾਂ ਫੋਟੋ ਲਾ ਕੇ ਆਪਾਂ ਕੀ ਕਰਨੀ? ਮੇਰੇ ਦਿਲ ਨੂੰ ਹੌਲ ਹੀ ਪੈਣਾ ਹੀ ਵੇਖ ਵੇਖ ਕੇ ਵੀ ਆ ਫੋਟੋ ਲਾ ਗਏ ਆ, ਬੱਚਾ ਅਜੇ ਘਰ ਸਾਡੇ ਕੋਈ ਆਉਣ ਵਾਲਾ ਨਹੀਂ ਹੈਗਾ।
ਬਸ ਮੰਮੀ, ਮੇਰੇ ਜ਼ਖਮਾਂ ਤੇ ਲੂਣ ਨਾ ਪਾਇਆ ਕਰੋ ਬਸ।
ਤੁਸੀਂ ਕਿੱਧਰ ਤਿਆਰੀ ਕੱਸਣ ਦੇ ਜੇ?
ਯਾਰ, ਮੈਂ ਵੀ ਦੁਕਾਨ ਤੇ ਜਾਵਾਂ ਹੁਣ।
ਦੁਕਾਨ ਤੇ? ਮੇਰੀ ਗੱਲ ਸੁਣੋ, ਮਸਾਂ ਮਸਾਂ ਠੀਕ ਹੋਏ ਜੇ ਤੇ ਤੁਸੀਂ ਅੱਜ ਫੇਰ ਬੂਟ ਕੱਸ ਕੇ ਤੇ ਤੁਰ ਪਏ ਪੱਗ ਬੰਨ੍ਹ ਕੇ।
ਯਾਰ, ਤੈਨੂੰ ਪਤਾ ਤਾਂ ਹੈਗਾ ਵਾ, ਅੱਗੇ ਦੋ ਤਿੰਨ ਛੁੱਟੀਆਂ ਹੋ ਗਈਆਂ ਵਾ, ਹੁਣ ਜਾਵਾਂ ਦੁਕਾਨ ਤੇ, ਘਰ ਦਾ ਵੀ ਸਾਰਾ ਵੇਖਣਾ ਪੈਣਾ ਵਾ।
ਮੈਨੂੰ ਪਤਾ ਘਰ ਦੀ ਤੁਹਾਨੂੰ ਟੈਨਸ਼ਨ ਹੈਗੀ ਹੈ ਤੇ ਤੁਸੀਂ ਵੇਖਣਾ ਵਾ। ਸਰੀਰ ਨਾਲੋਂ ਚੰਗਾ ਕੁਛ ਨਹੀਂ ਹੈਗਾ। ਜੇ ਸਰੀਰ ਤੰਦਰੁਸਤ ਹੈ ਨਾ ਤੇ ਸਭ ਕੁਛ ਹੈ, ਕਮਾਈ ਹੋ ਜਾਏਗੀ। ਅੱਜ ਦੇ ਦਿਨ ਤੁਸੀਂ ਰੈਸਟ ਕਰ ਲਓ।
ਨਹੀਂ, ਹੁਣ ਮੈਂ ਠੀਕ ਆ, ਤੈਨੂੰ ਪਤਾ ਤਾਂ ਹੈਗਾ ਵਾ। ਯਾਰ, ਤੈਨੂੰ ਪਤਾ ਘਰ ਦੀ ਵੀ ਜ਼ਿੰਮੇਵਾਰੀ ਸਾਰੀ ਮੇਰੇ ਸਿਰ ਤੇ ਹੀ ਆ, ਉੱਤੋਂ ਖਰਚਾ ਵੀ ਹੋਣ ਵਾਲਾ ਵਾ। ਤੇ ਅੱਛਾ, ਮੈਂ ਤੇਰੇ ਨਾਲ ਇੱਕ ਇਹ ਗੱਲ ਕਰਨੀ ਸੀ।
ਖਰਚਾ? ਤੁਸੀਂ ਤੇ ਬੜੀ ਛੇਤੀ ਕਹਿ ਦਿੱਤਾ ਖਰਚਾ ਹੋਣ ਵਾਲਾ ਵਾ। ਤੁਹਾਡੀ ਭੈਣ ਨੇ ਕਿਤੇ ਤੁਹਾਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਕੀ ਹਾਲ ਚਾਲ ਆ? ਤੁਸੀਂ ਤੇ ਭੁੱਲ ਗਏ ਜੇ, ਪਰ ਮੈਂ ਨਹੀਂ ਭੁੱਲੀ।
ਨਹੀਂ, ਗੁੱਸਾ
ਫਰਜ਼ ਹੈਗਾ ਹੈ ਨਾ ਉਹਦਾ।
ਗੁੱਸਾ ਤੇ ਮੈਨੂੰ ਵੀ ਬੜਾ ਸੀ ਕਿ ਉਹਨੇ ਫੋਨ ਕਰਕੇ ਨਹੀਂ ਪੁੱਛਿਆ। ਸੰਮੀ ਨੇ ਸਗੋਂ ਮੈਨੂੰ ਦੋ ਤਿੰਨ ਵਾਰੀ ਫੋਨ ਕੀਤਾ, ਹਾਲ ਚਾਲ ਪੁੱਛਦੀ ਰਹੀ। ਪਰ ਕੀ ਕਰਾਂ, ਮਜਬੂਰ ਆ, ਛੋਟੀ ਭੈਣ ਜੋ ਆ।
ਉਹੀ ਨਾ, ਭੈਣ ਭਰਾ ਦਾ ਮੋਹ ਵਾ ਤੁਹਾਡਾ। ਪਤਾ ਵਾ ਤੁਸੀਂ ਕਰਨਾ ਵਾ ਉਹਦੇ ਨਾਲ, ਹੋਰ ਕਿੰਨੇ ਕਰਨਾ? ਭੈਣ ਦਾ ਤੁਸੀਂ ਸੋਚਣਾ ਤੇ ਸੋਚਣਾ ਵੀ ਆ, ਪਰ ਉਹਨੂੰ ਨਹੀਂ ਹੈਗਾ ਵੀ ਮੇਰਾ ਵੀ ਇੱਕ ਕੱਲਾ ਕੱਲਾ ਵੀਰ ਆ ਤੇ ਮੈਂ ਉਹਦਾ ਸੋਚਾਂ। ਜੇ ਉਹ ਐਸ ਵੇਲੇ ਬਿਮਾਰ ਆ ਤੇ ਜੇ ਮੈਂ ਉਹਦਾ ਹਾਲ ਚਾਲ ਪੁੱਛ ਲੂੰਗੀ ਤੇ ਕੀ ਹੋ ਜਾਏਗਾ? ਭਾਵੇਂ ਲੱਖ ਨਾਰਾਜ਼ ਆ ਸੱਸ ਸਹੁਰੇ ਨਾਲ, ਆਪਣੀ ਸੱਸ ਨਾਲ ਤੇ ਜਠਾਣੀ ਨਾਲ, ਪਰ ਰਿਸ਼ਤਾ ਤੇ ਤੁਹਾਡੇ ਨਾਲ ਨਿਭਾਏ ਨਾ ਇੱਧਰ।
ਸੀਮਾ, ਮੈਂ ਤੇਰੀ ਗੱਲ ਸਮਝਦਾ, ਪਰ ਉਹ ਜਿੱਦੀ ਬਹੁਤ ਹੈਗੀ ਆ। ਮੈਨੂੰ ਇੰਨਾ ਪਤਾ, ਉਹਨੇ ਮੈਨੂੰ ਫੋਨ ਇੱਕ ਵਾਰੀ ਨਹੀਂ ਕਰਨਾ।
ਇਹੋ ਹੀ ਗੱਲ ਤੂੰ ਕਹਿ ਕਹਿ ਕੇ ਨਾ, ਜਿੱਦੀ ਆ, ਜਿੱਦੀ ਆ, ਜਿੱਦੀ ਆ, ਇੱਥੇ ਤੱਕ ਆ ਗਈ ਆ, ਲਾਮਿਆਂ ਤੱਕ।
ਤੈਨੂੰ ਪਤਾ ਵਾ।
ਘਰ ਵੀ ਤੁਸੀਂ ਇੱਥੇ, ਜਦੋਂ ਇੱਥੇ ਸੀ ਨਾ, ਇਹੋ ਹੀ ਕਹਿੰਦੇ ਸੀ, ਜਿੱਦੀ ਘਰ ਆ, ਜਿੱਦ ਕਰਦੀ, ਕੋਈ ਨਹੀਂ, ਪਕਾ ਦਿੰਨੇ ਆ, ਆਹ ਲੈ ਦਿੰਨੇ ਆ ਉਹਨੂੰ, ਆਹ ਕਹਿੰਦੀ ਕੋਈ ਨਹੀਂ, ਜਾਣ ਦੇ ਉਹਨੂੰ ਉੱਥੇ ਜਿੱਥੇ ਕਹਿੰਦੀ ਆ।
ਇਸੇ ਬਾਰੇ ਤੇ ਮੈਂ ਤੇਰੇ ਨਾਲ ਗੱਲ ਕਰਨ ਲੱਗਾ ਸੀ ਵੀ ਮੈਨੂੰ ਸਾਹਿਲ ਦਾ ਸਵੇਰੇ ਫੋਨ ਆਇਆ ਸੀ। ਉਹ ਕਹਿੰਦਾ ਮੈਂ ਬਾਹਰ ਜਾਣਾ ਦੋ ਤਿੰਨ ਦਿਨ ਵਾਸਤੇ, ਤੇ ਮੈਂ ਤੇਰੇ ਨਾਲ ਇਸ ਕਰਕੇ ਤੈਨੂੰ ਕਹਿੰਦਾ ਵਾਂ ਕਿ ਆਪਾਂ ਸਿਮਰਤ ਨੂੰ ਇੱਥੇ ਲੈ ਆਈਏ।
ਫੇਰ ਉਹੀ ਗੱਲਾਂ। ਤੁਸੀਂ ਤਾਂ ਉਦਣ ਇੱਥੇ ਬੈਠੇ ਸੀ ਨਾ, ਆਪਾਂ ਸਾਰੇ ਉਧਰ ਚਾਚੀ ਹੁਣੀ ਸਭ ਬੈਠੇ ਆ, ਤੇ ਚਾਚੀ ਨੇ ਤੇ ਮੰਮੀ ਨੇ ਕਿਹਾ ਸੀ, ਪਰ ਉਹ ਕਹਿੰਦੀ, ਉਹਦੀ ਸੱਸ ਕਹਿੰਦੀ ਮੈਂ ਨਹੀਂ ਭੇਜਣਾ। ਮੈਂ ਵੀ ਉਦਣ ਫੋਨ ਤੇ ਕਿਹਾ, ਉਹ ਵੀ ਉਦਣ ਕਹਿੰਦੇ ਨਹੀਂ ਭੇਜਣਾ। ਫੇਰ ਤੁਸੀਂ ਅੱਜ ਕਹਿੰਦੇ ਹੋ ਜੀ ਉਹ ਜੱਲਾ ਵਾ ਤੇ ਉਹਨੂੰ ਇੱਥੇ ਲੈ ਆਈਏ। ਅੱਗੇ ਵੀ ਤੇ ਗਿਆ ਹੀ ਕੰਮ ਕਾਰ ਕਰਨ।
ਤੈਨੂੰ ਤਾਂ ਮੈਂ ਤਾਂ ਕਹਿਣ ਲੱਗਾ ਹਾਂ, ਵੇਖ ਜਿਸ ਤਰ੍ਹਾਂ ਦੀ ਉਹ ਅੜਬ ਹੈਗੀ ਹੈ ਨਾ, ਉਹਨੇ ਉੱਥੋਂ ਦੇ ਸ਼ੰਮੀ ਦੇ ਹੱਥ ਦਾ ਕੁਛ ਵੀ ਨਹੀਂ ਖਾਣਾ। ਤੇ ਇਸ ਤਰ੍ਹਾਂ ਜੇ ਇੱਥੇ ਆਏਗੀ ਤੇ ਤੂੰ ਉਹਦਾ ਧਿਆਨ ਤੇ ਰੱਖ ਸਕੇਂਗੀ ਨਾ?
ਚਲੋ ਮੈਂ ਮੰਨਨੀ ਆ, ਇਹ ਵੀ ਗੱਲ ਤੁਹਾਡੀ ਸਹੀ ਆ ਵੀ ਉਹਦੇ ਹੱਥ ਦਾ ਖਾਣ ਨਹੀਂ ਡਈ ਤੇ ਉਹ ਚਲ ਗਿਆ ਤੇ ਖਾਣਾ ਨਹੀਂ ਆ। ਸੱਸ ਮਾਂ ਵੀ ਤੇ ਹੈਗੀ ਹੈ ਨਾ, ਜੇ ਸ਼ੰਮੀ ਬਣਾ ਵੀ ਦੇਗੀ ਤੇ ਆਪੇ ਫੜਾ ਦੇਗੀ। ਤੇ ਦੂਸਰੀ ਗੱਲ, ਇੱਥੇ ਆ ਕੇ ਉਹਨੇ ਕਿਹੜਾ ਟਿਕ ਕੇ ਬਹਿਣਾ, ਫਿਰ ਬਾਅਦ ਚ ਕਹਿ ਦੇਗੀ ਭਾਬੀ ਨਾ ਕੁਛ ਕਰ ਦੇ। ਉਹਦਾ ਕੀ ਪਤਾ, ਦਿਮਾਗ ਤੇ ਉਹਦਾ ਪੁੱਠਾ ਵਾ ਸਾਰਾ।
ਮੇਰੀ ਗੱਲ ਸੁਣ, ਜਦੋਂ ਇੱਥੇ ਆਏਗੀ ਨਾ, ਉਹਨੂੰ ਅਸੀਂ ਸਮਝਾਵਾਂਗੇ। ਤੂੰ ਇਹ ਨਾ ਸੋਚੀਂ ਕਿ ਨਹੀਂ ਸਮਝਾਊਂਗਾ, ਸਾਰੇ ਤੇਰੇ ਸਾਹਮਣੇ ਸਮਝਾਊਂਗਾ ਉਹਨੂੰ।
ਇੰਨਿਆਂ ਨੇ ਸਮਝਾਇਆ, ਉਹਦੀ ਮੱਤ ਨਹੀਂ ਉਹਦੀ ਹੋਈ ਸੈੱਟ ਤੇ ਤੁਹਾਡੇ ਸਮਝਾਉਣ ਨਾਲ ਉਹਨੇ ਹੋ ਜਾਣਾ ਵਾ। ਪਹਿਲਾਂ ਤਾਂ ਮੇਰੀ ਗੱਲ ਸੁਣ ਲਓ, ਪਹਿਲਾਂ ਤਾਂ ਉਹਦਾ ਫਰਜ਼ ਬਣਦਾ ਸੀ ਇੱਥੇ ਆ ਕੇ ਪਤਾ ਲੈਣ ਦਾ। ਉਹ ਆਈ ਨਹੀਂ ਨਾ, ਸਭ ਤੋਂ ਜ਼ਿਆਦਾ ਗੁੱਸਾ ਮੈਨੂੰ ਇਹ ਆ। ਵੇਖੋ, ਭਾਵੇਂ ਜਿਵੇਂ ਵੀ ਆ, ਪਰ ਉਹਨੂੰ ਇੱਕ ਵਾਰੀ ਇੱਥੇ ਆਉਣਾ ਚਾਹੀਦਾ ਸੀ। ਨਹੀਂ ਨਾ ਆ ਸਕਦੀ, ਫੋਨ ਤੇ ਕਰ ਸਕਦੀ ਸੀ ਨਾ। ਹੁਣ ਸਾਹਿਲ ਨੇ ਫੋਨ ਕੀਤਾ ਤੁਹਾਨੂੰ, ਕੀ ਗੱਲ, ਉਹਦੇ ਫਰਜ਼ ਨਹੀਂ ਬਣਦਾ? ਲੱਗ ਗਿਆ, ਲਿਆ ਮੇਰੇ ਵੀਰੇ ਨਾਲ ਗੱਲ ਕਰਾ ਦਿਓ।
ਸੀਮਾ, ਮੈਨੂੰ ਪਤਾ ਵਾ ਵੀ ਫਰਜ਼ ਉਹਦਾ ਬਣਦਾ ਵਾ, ਪਰ ਉਹ ਜਿੱਦ ਇੰਨੀ ਕਰਦੀ, ਮੈਂ ਦੱਸ ਕੀ ਕਰਾਂ? ਜੇ ਇੱਥੇ ਆਏਗੀ ਨਾ, ਮੇਰੀ ਗੱਲ ਸੁਣ, ਆਏਗੀ ਨਾ, ਤੇਰੇ ਸਾਹਮਣੇ ਮੈਂ ਉਹਨੂੰ ਡਾਂਟਾਂਗਾ।
ਵੇਖ ਲਓ, ਜਿੱਦ ਰੱਖ ਦਿੱਤੀ ਨਾ।
ਮੈਂ ਉਹਨੂੰ ਇਸ ਕਰਕੇ ਨਹੀਂ ਕੁਛ ਕਹਿੰਦਾ, ਤੈਨੂੰ ਪਤਾ ਤਾਂ ਹੈਗਾ ਉਹਨਾਂ ਦੇ ਘਰ ਖੁਸ਼ਖਬਰੀ ਆਉਣ ਵਾਲੀ ਆ। ਉਹਨੂੰ ਮੈਂ ਤਾਂ ਕਰਕੇ ਨਹੀਂ ਕੁਛ ਕਹਿੰਦਾ। ਉਸ ਦਿਨ ਵੀ ਫਿਰ ਮੰਮੀ ਨੇ ਦੱਸਿਆ ਵੀ ਮੈਂ ਉੱਥੇ ਬੋਲ ਕੇ ਆਈ ਆ, ਬੋਲ ਕੇ ਆਏ ਨਾ ਮੰਮਾ, ਚਾਚੀ ਵੀ ਨਾਲ ਹੀ ਗਏ ਸੀ।
ਤੇ ਤੁਸੀਂ ਇਹਦੀ ਸੱਸ ਨੂੰ ਪੁੱਛੋਗੇ ਵੀ ਅਸੀਂ ਇੱਧਰ ਲਿਆਉਣ ਲੱਗੇ ਆ? ਗੱਲ ਕਰੋਗੇ, ਅਕਸਰ ਵੱਡਿਆਂ ਨਾਲ ਗੱਲ ਕਰੋਗੇ ਤੇ ਫੇਰ ਹੀ ਲਿਆਓਗੇ। ਇੰਜ ਥੋੜੀ ਤੁਸੀਂ ਕਹੋਗੇ ਵੀ ਸਿਮਰਤ ਆ ਜਾ, ਤੇ ਉਹਨੇ ਵੀ ਮੂੰਹ ਚੁੱਕਿਆ, ਕੱਪੜੇ ਚਾਰ ਸੂਟ ਪਾਏ ਤੇ ਆ ਗਈ ਇੱਧਰ। ਗੱਲ ਕਰੋਗੇ ਤੇ ਫੇਰ ਹੀ ਆਏਗੀ ਨਾ।
ਨਹੀਂ, ਮੈਂ ਮਾਸੀ ਜੀ ਨਾਲ ਗੱਲ ਕਰਾਂਗਾ, ਕੋਈ ਗੱਲ ਨਹੀਂ। ਮੈਂ ਕਹੂੰਗਾ ਵੀ 4-5 ਦਿਨ, ਜਿੱਦਣ ਜਿੰਨਾ ਚਿਰ ਸਾਹਿਲ ਨਹੀਂ ਆਉਂਦਾ, ਉਨੇ ਦਿਨ ਭੇਜ ਦਿਓ।
ਮੇਰੀ ਗੱਲ ਸੁਣ ਲਓ, ਤੁਸੀਂ ਲਿਆਉਣ ਤੇ ਲੱਗੀ ਹੋ ਨਾ ਜਿੱਦ ਪਗਾ ਕੇ ਵੀ ਉਹ ਜਿੱਦ ਕਰਦੀ ਆ ਤੇ ਉਹਨੂੰ ਮੈਂ ਲੈ ਆਉਣਾ ਵਾ, ਤੇ ਜਾਂ ਮੇਰੀ ਜਿੱਦ ਆ, ਠੀਕ ਆ, ਲਿਆਓ। ਤੁਹਾਡਾ ਭੈਣ ਭਰਾ ਦਾ ਰਿਸ਼ਤਾ ਹੈ, ਠੀਕ ਆ, ਨਿਭਾਓ। ਮੈਂ ਤੁਹਾਡੇ ਰਿਸ਼ਤੇ ਕੋਈ ਨਹੀਂ, ਪਰ ਜਿੰਨਾ ਚਿਰ ਉਹ ਤੁਹਾਡੀ ਰਿਸਪੈਕਟ ਨਹੀਂ ਨਾ ਕਰਦੀ, ਤੁਹਾਨੂੰ ਨਹੀਂ ਨਾ ਪੁੱਛਦੀ, ਤੂੰ ਉਹ ਕੀ ਕੋਈ ਵੀ, ਮੈਂ ਉਹਨੂੰ ਕਿਸੇ ਨੂੰ ਨਹੀਂ ਬੁਲਾ ਸਕਦੀ ਤੇ ਨਾ ਮੈਂ ਉਹਨੂੰ ਪੁੱਛ ਸਕਦੀ ਹਾਂ। ਤੁਹਾਡੇ ਨਾਲ ਹੀ ਮੇਰੀ ਬਹਾਰ ਆ। ਜੇ ਉਹਨੇ ਤੁਹਾਨੂੰ ਨਹੀਂ ਨਾ ਪੁੱਛਿਆ ਤੇ ਉਹ ਮੇਰੇ ਵਾਸਤੇ ਕੁਛ ਨਹੀਂ ਆ। ਠੀਕ ਆ, ਤੁਸੀਂ ਲੈ ਆਓ, ਭੈਣ ਦੇ ਮੋਹ ਵਿੱਚ, ਪਿਆਰ ਦੇ ਮੋਹ ਵਿੱਚ ਇੱਥੇ ਲਿਆਉਣ ਲੱਗੇ ਹੋ ਨਾ। ਉਧਰ ਭਾਵੇਂ ਚਾਚੀ ਪੁੱਛੇ, ਭਾਵੇਂ ਤੁਹਾਡੀ ਮਾਂ ਪੁੱਛੇ, ਪਰ ਮੈਂ ਉਹਨੂੰ ਨਹੀਂ ਪੁੱਛਣਾ। ਇਹ ਵੀ ਮੇਰੀ ਜਿੱਦ ਆ, ਇਹ ਜਿੱਦ ਆ। ਜੇ ਉਧਰ ਉਹਦੀ ਤੁਹਾਡੀ ਭੈਣ ਦੀ ਜਿੱਦ ਨਾ, ਅੱਜ ਇਹ ਮੇਰੀ ਜਿੱਦ ਜੇ, ਤੇ ਇਹ ਜਿੱਦ ਮੈਂ ਕਰਨੀ ਜੇ, ਮੈਂ ਉਹਨੂੰ ਨਹੀਂ ਜੇ ਪੁੱਛਣਾ।
ਮੇਰੀ ਗੱਲ ਸੁਣ ਇੱਕ ਮਿੰਟ, ਅੱਗੇ ਤੂੰ ਤਾਂ ਕਦੀ ਜਿੱਦ ਕੀਤੀ ਨਹੀਂ, ਪਰ ਐਤਕੀ ਜਿੱਦ ਕਿਉਂ ਕਰਨੀ ਆ?
ਜਦੋਂ ਅਗਲਾ ਕਰਦਾ, ਕੀ ਗੱਲ, ਇੱਧਰ ਸ਼ਦਾਈ ਆ? ਭਾਬੀ ਹਰ ਵਾਰੀ ਉਹਦੇ ਨਾਲ ਸਹਿਮਤ ਆ ਤੇ ਨਾਲ ਖੜੀ ਆ, ਪਰ ਜਿੱਥੇ ਅੱਜ ਤੁਹਾਨੂੰ ਨਹੀਂ ਨਾ ਪੁੱਛਿਆ ਤੇ ਮੈਨੂੰ ਇਹ ਨਹੀਂ ਚੰਗਾ ਲੱਗਦਾ। ਜੇ ਤੁਹਾਡੀ ਇੱਜ਼ਤ ਨਹੀਂ ਨਾ ਉਹ ਕਰ ਸਕਦੀ ਤੇ ਮੇਰੇ ਵਾਸਤੇ ਕੋਈ ਨਹੀਂ ਆ।
ਯਾਰ, ਮੇਰੀ ਗੱਲ ਸੁਣ, ਫਿਰ ਵੀ ਉਹ ਮੇਰੀ ਭੈਣ ਆ, ਤੇ ਇਹ ਕਿਉਂ?
ਮੈਂ ਮੰਨਦੀ ਆ ਤੁਹਾਡੀ ਭੈਣ ਆ, ਚਲੋ ਠੀਕ ਆ, ਮੈਂ ਕਰ ਲੈਂਦੀ ਉਹਦੀ ਇੱਜ਼ਤ, ਕਰ ਦਿੰਦੀ ਉਹਦੀ ਰਿਸਪੈਕਟ। ਮੇਰੇ ਪੇਕਿਆਂ ਵਿੱਚ ਤੁਹਾਡੀ ਨਾ ਕੋਈ ਰਿਸਪੈਕਟ ਕਰੇ, ਤੁਹਾਨੂੰ ਨਾ ਕੋਈ ਬੁਲਾਵੇ, ਜਦ ਤੁਸੀਂ ਠੀਕ ਨਹੀਂ, ਕੋਈ ਪਤਾ ਨਾ ਲੈਣ ਆਏ, ਤੁਸੀਂ ਉਹਦੀ ਇੱਜ਼ਤ ਕਰੋਗੇ? ਬੁਲਾਓਗੇ? ਬੋਲੋ, ਬੋਲਦੇ ਨਹੀਂ ਹੁਣ। ਜਾਓਗੇ ਤੁਸੀਂ ਆਪਣੇ ਸਹੁਰੇ?
ਮੈਂ ਤੇ ਕਦੀ ਵੀ ਨਾ ਜਾਵਾਂ, ਜੇ ਮੇਰੀ ਇੱਜ਼ਤ ਨਹੀਂ ਕਰਨਗੇ ਤੇ। ਮੈਂ ਕੀ ਉੱਥੇ ਕਰਨ ਜਾਣਾ? ਮੈਂ ਗੱਲਾਂ ਸੁਣਨ ਜਾਣਾ ਵਾ? ਮੈਨੂੰ ਪਤਾ ਵਾ ਤੂੰ ਕਿੱਥੋਂ ਬੋਲਦੀ ਪਈ ਆ, ਕਿਉਂਕਿ ਮੇਰੀ ਭੈਣ ਦਾ ਫੋਨ ਨਹੀਂ ਨਾ ਆਇਆ।
ਬਸ।
ਤੈਨੂੰ ਵੀ ਮੌਕਾ ਮਿਲ ਗਿਆ ਗੱਲ ਕਰਨ ਦਾ।
ਬਸ।
ਪਰ ਕੀ ਕਰਾਂ ਸੀਮਾ?
ਮੇਰੀ ਗੱਲ ਦਾ ਤੁਸੀਂ ਜਵਾਬ ਆਪ ਹੀ ਦੇ ਦਿੱਤਾ, ਦੇ ਦਿੱਤਾ ਨਾ। ਹੋਰ ਮੈਂ ਇਸ ਤੋਂ ਵੱਧ ਕੁਝ ਨਹੀਂ ਬੋਲਣਾ ਚਾਹੁੰਦੀ। ਹੁਣ ਤੁਸੀਂ ਆਪ ਖੁਦ ਸਮਝਦਾਰ ਜੇ ਵੀ ਮੈਂ ਇੱਥੇ ਠੀਕ ਆ ਕਿ ਗਲਤ ਆ।
ਦੇਖ ਸੀਮਾ, ਮੇਰੀ ਗੱਲ ਸੁਣ, ਹੈਗੀ ਤੇ ਮੇਰੀ ਸਕੀ ਭੈਣ ਹੀ ਆ ਨਾ। ਦੇਖ, ਭਰਾ ਨੇ ਨਹੀਂ ਸੋਚਣਾ ਤੇ ਕਿੰਨੇ ਸੋਚਣਾ ਵਾ?
ਤੇ ਜਾਓ, ਜਾਓ, ਪੁੱਛੋ ਉਹਨਾਂ ਦੇ ਵੱਡਿਆਂ ਨੂੰ, ਮਾਸੀ ਜੀ ਨੂੰ ਪੁੱਛੋ, ਜੇ ਉਹ ਕਹਿੰਦੇ ਆ ਭੇਜ ਦਿੰਦੇ ਸਿਮਰਤ ਨੂੰ 4 ਦਿਨ, ਤੇ ਜਾਓ ਜੀ ਸਦਕੇ ਲੈ ਕੇ ਆਓ। ਠੀਕ ਹੈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਾਕੀ ਜਿਹੜੀ ਖਾਤਰਦਾਰੀ ਹੈ, ਤੁਹਾਡੀ ਮੰਮੀ ਜਾਣੇ ਤੇ ਚਾਚੀ ਜਾਣੇ, ਤੇ ਜਾਂ ਤੁਸੀਂ ਬਾਜ਼ਾਰੋਂ ਕੁਛ ਲਿਆ ਕੇ ਖਵਾ ਪਿਆ ਦਿਓ ਉਹਨੂੰ।
ਦੇਖ ਸੀਮਾ, ਮੇਰੀ ਗੱਲ ਸੁਣ, ਸਾਰੇ ਭੈਣ ਭਰਾਵਾਂ ਦੇ ਵਿੱਚ ਤੇਰੀ ਇੱਜ਼ਤ ਹੈਗੀ ਕਿ ਨਹੀਂ ਹੈਗੀ, ਇਹ ਦੱਸ। ਤੇ ਫਿਰ ਤੂੰ ਕਿਉਂ ਸੋਚਣ ਦੀ ਹੈ?
ਮੈਂ ਮੰਨਨੀ ਆ, ਸਾਰੇ ਮੇਰੀ ਬਹੁਤ ਇੱਜ਼ਤ ਕਰਦੇ ਤੇ ਮੈਂ ਵੀ ਸਾਰਿਆਂ ਦੀ ਰਿਸਪੈਕਟ ਬਹੁਤ ਕਰਦੀ ਆ। ਮੈਂ ਸਾਰਿਆਂ ਨੂੰ ਆਇਆਂ ਪੁੱਛਦੀ, ਚਾਹ ਪਾਣੀ, ਰੋਟੀ ਪਾਣੀ। ਕੀ ਗੱਲ? ਫੇਰ ਤੁਸੀਂ ਮੈਨੂੰ ਇੱਥੇ ਮਜਬੂਰ ਕਰਨ ਦੇ ਹੋ। ਜੋ ਮਰਜ਼ੀ ਹੋ ਜੇ, ਮੇਰਾ ਫੈਸਲਾ ਇਹੋ ਹੀ ਆ। ਤੁਸੀਂ ਜਾਓ ਨਾ ਜਾਓ, ਮੈਂ ਕੁਛ ਨਹੀਂ ਲੈਣਾ ਦੇਣਾ, ਪਰ ਜੋ ਮੇਰਾ ਆਖਰੀ ਫੈਸਲਾ ਇਹੋ ਹੀ ਆ, ਤੁਸੀਂ ਆਪਣੀ ਭੈਣ ਨੂੰ ਜਾ ਕੇ ਲੈ ਸਕਦੇ ਹੋ। ਉਹ ਤੁਹਾਡਾ ਫੈਸਲਾ, ਤੁਸੀਂ ਅੱਗੋਂ ਕੀ ਕਰਨਾ ਕੀ ਨਹੀਂ ਕਰਨਾ।
ਸੀਮਾ, ਮੇਰੀ ਗੱਲ ਤੇ ਸੁਣ, ਇੱਧਰ ਆ, ਗੱਲ ਸੁਣ।
ਮੈਂ ਨਹੀਂ ਆਣਾ।
ਯਾਰ, ਮੈਂ ਤੇ ਫਸ ਗਿਆ ਵਾਂ। ਜੇ ਮੈਂ ਲੈ ਕੇ ਆਉਣਾ ਵਾਂ ਤੇ ਇਹ ਕਹਿੰਦੀ ਮੈਂ ਨਹੀਂ ਬੁਲਾਉਣਾ, ਤੇ ਜੇ ਮੈਂ ਨਹੀਂ ਲਿਆਉਂਦਾ ਤੇ ਉਹਨੇ ਆਪਣਾ ਧਿਆਨ ਨਹੀਂ ਰੱਖਣਾ। ਹੁਣ ਉਧਰ ਭੈਣ ਆ ਤੇ ਇੱਧਰ ਵਹੁਟੀ ਆ। ਯਾਰ, ਮੈਂ ਤੇ ਦੁਵਿਧਾ ਵਿੱਚ ਫਸ ਗਿਆ। ਨਾ ਉਹਨੇ ਸ਼ੰਮੀ ਦਾ ਕੁਝ ਖਾਣਾ ਤੇ ਨਾ ਆਪਣੀ ਸੱਸ ਦੇ ਹੱਥ ਦਾ ਕੁਝ ਖਾਣਾ। ਕਰਾਂ ਤੇ ਕਰਾਂ ਕੀ ਯਾਰ, ਮੈਂ ਸਮਝ ਨਹੀਂ ਆਉਂਦੀ।
ਹੈਲੋ। ਹਾਂ ਸ਼ਮੀ, ਗਰਮੀ ਬੜੀ ਯਾਰ, ਪਾਣੀ ਪੂਣੀ ਪਿਆ ਦੇ।
ਪਿਆ ਦਿੰਨੀ।
ਕਿੱਦਾਂ ਮਾਤਾ? ਕੀ ਹੋਇਆ? ਬੜੀ ਚੁੱਪ ਜੀ ਹੈ। ਕਿਉਂ ਗਰਮੀ ਨੇ ਮੱਤ ਮਾਰੀ ਆ? ਪਤਾ ਗਰਮੀ ਕਿੰਨੀ ਹੈ, ਮੈਂ ਦੁਕਾਨ ਤੋਂ ਆਇਆ ਹੁਣੇ ਹੈ। ਉਹ ਕੀ ਹੋਇਆ? ਕੀ ਗੱਲ ਹੋ ਗਈ ਆ? ਉਧਰ ਕੀ ਮਾਤਾ, ਉਧਰ ਵੇਖੀ ਜਾਨੀ ਆ? ਸ਼ਮੀ, ਪਾਣੀ ਲੈ ਗਿਆ।
ਆ ਲਓ।
ਕੀ ਹੋਇਆ ਤੁਹਾਨੂੰ? ਫਿਰ ਲੜ ਪਈਆਂ ਜੇ? ਉਹ ਦੱਸੋ ਮੈਨੂੰ, ਪਾਣੀ ਵੀ ਨਹੀਂ ਲੰਘਣਾ ਉਹਨੇ ਚਿਰ ਨੂੰ।
ਮੈਂ ਨਹੀਂ ਕਿਸੇ ਨੂੰ ਕੁਝ ਕਿਹਾ, ਪੀ ਲਓ ਪਾਣੀ।
ਕੀ ਗੱਲ ਕੀ ਹੋਈ ਆ? ਮੰਮੀ ਦੱਸ, ਕੀ ਗੱਲ ਹੋਈ ਆ? ਚੁੱਪ ਕਿਉਂ? ਕੀ ਗੱਲ ਹੋਈ ਆ ਮੰਮੀ? ਮੰਮੀ, ਉਧਰ ਕੀ ਆ? ਕੀ ਇਸ਼ਾਰਾ ਕਰੀ ਜਾਂਦੇ? ਕੀ ਹੋਇਆ ਵਾ? ਉਹ ਸ਼ਮੀ, ਇੱਧਰ ਆ, ਗੱਲ ਸੁਣ। ਆ ਜਾ, ਗੱਲ ਸੁਣ। ਆ ਮੰਮੀ ਕੀ ਇਸ਼ਾਰੇ ਕਰੀ ਜਾਂਦੀ ਇੱਧਰ ਦਰਵਾਜ਼ੇ ਵੱਲ? ਕੀ ਹੋਇਆ ਮੰਮੀ, ਬੋਲਦੀ ਕਿਉਂ ਨਹੀਂ ਆ? ਮੰਮੀ, ਕੀ ਗੱਲ ਹੋਈ ਆ? ਮੰਮੀ, ਕੀ ਗੱਲ ਹੋਈ ਆ?
ਕੀ ਗੱਲ ਹੋਈ ਆ?
ਇਹਨਾਂ ਨੂੰ ਹੀ ਪੁੱਛ ਲਓ ਕੀ ਹੋਇਆ ਵਾ।
ਮੰਮੀ ਨੂੰ ਬੋਲਣ ਦੇ। ਮੰਮੀ, ਕੀ ਗੱਲ ਹੋਈ ਆ?
ਸਾਹਿਲ ਨਾ 2 ਦਿਨ ਵਾਸਤੇ ਬਾਹਰ ਗਿਆ ਤੇ ਉਹ ਅੰਦਰ ਸਿਮਰਤ ਪਈ ਹੋਈ ਹੈ।
ਮੰਮੀ।
2 ਦਿਨ ਲਈ ਬਾਹਰ ਗਿਆ ਵਾ?
ਐਡਾ ਦਿਲ ਕਾਹਤੋਂ ਛੋਟਾ ਕਰੀ ਬੈਠੇ ਜੀ? ਉਹਨੂੰ ਕੋਈ ਫਿਕਰ ਫਾਕਾ ਨਹੀਂ। ਤੁਸੀਂ ਕਿਉਂ ਏਦਾਂ ਡੇ ਜੇ ਕਰਨਾ? ਜੇ ਉਹਨੂੰ ਕਿਸੇ ਚੀਜ਼ ਦੀ ਲੋੜ ਹੋਊਗੀ, ਉਹ ਮੰਗ ਲੂਗੀ।
ਉਹ ਦੱਸ ਉਹ ਦੱਸ ਕੇ ਵੀ ਨਹੀਂ ਗਿਆ।
ਨਹੀਂ, ਉਹ ਗੱਲ ਉਹ ਤੇ ਗੱਲ ਸਹੀ ਆ, ਪਰ ਉਹ 2 ਦਿਨ ਲਈ ਬਾਹਰ ਗਿਆ ਵਾ।
ਸਮਝਾਓ ਇਹਨਾਂ ਨੂੰ ਕੁਝ।
ਮੈਨੂੰ ਤਾਂ ਕਦੀ ਪੁੱਛੇ ਤੋਂ ਬਿਨਾਂ ਅਜੇ ਤੱਕ ਕਿਤੇ ਗਿਆ ਨਹੀਂ ਉਹ।
ਮੇਰੀ ਗੱਲ ਸੁਣ ਲਓ, ਕਿਸੇ ਨੂੰ ਨਹੀਂ ਕਹਿ ਕੇ ਗਿਆ। ਤੁਹਾਡੇ ਸਾਹਮਣੇ ਉਦੋਂ ਮੇਰੀ ਕਲੇਸ਼ ਹੋਈ ਸੀ, ਪਤਾ ਨਹੀਂ ਤੁਹਾਨੂੰ ਪਤਾ ਕਿ ਨਹੀਂ ਪਤਾ, ਤੇ ਕਹਿ ਕੇ ਨਹੀਂ ਗਿਆ ਕਿ ਭਾਬੀ ਖਿਆਲ ਰੱਖਿਓ। ਚੱਲ ਮੈਨੂੰ ਤੇ ਛੱਡੋ ਤੁਸੀਂ, ਮੈਂ ਤੇ ਭਰਜਾਈ ਆ। ਆ ਮੰਮੀ ਨੂੰ ਕਹਿਣ ਦਾ ਫਰਜ਼ ਨਹੀਂ ਸੀ ਉਹਦਾ?
ਚਲੋ, ਉਹ ਤੇ ਗੱਲ ਸਹੀ ਆ, ਉਹ ਕੁੜੀ ਅੰਦਰ ਕੱਲੀ ਆ, ਤੈਨੂੰ ਪਤਾ ਉਹ ਕਿਹੜੀ ਹਾਲਤ ਵਿੱਚ ਹੋਣੀ ਆ।
ਤੇ ਜਾਓ ਮਾਂ ਪੁੱਤ ਵੇਖ ਲਓ ਜਾ ਕੇ, ਜੋ ਉਹਨੇ ਖਾਣਾ ਦੇ ਦਿਓ।
ਮੰਮੀ, ਮੰਮੀ,
ਤੂੰ ਸਾਹਿਲ ਨੂੰ ਫੋਨ ਕਰ, ਸਾਹਿਲ ਨੂੰ ਫੋਨ ਕਰਕੇ ਪੁੱਛ ਵੀ ਤੂੰ ਘਰ 'ਚ ਕਿਉਂ ਨਹੀਂ ਦੱਸ ਕੇ ਗਿਆ। ਉਹ ਅੰਦਰ ਵੜ ਕੇ ਬੈਠੀ, ਪਤਾ ਨਹੀਂ ਉਹਨੇ ਕੁਛ ਖਾਧਾ ਹੈ ਕਿ ਨਹੀਂ ਖਾਧਾ, ਕਿਹਦੀ ਜ਼ਿੰਮੇਵਾਰੀ ਹੈ?
ਉਹ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਫਿਕਰ ਨਾ ਕਰੋ, ਮੈਂ ਹੈਗਾ ਨਾ। ਕੋਈ ਨਹੀਂ, ਚੁੱਪ ਕਰੋ ਤੁਸੀਂ, ਚੁੱਪ ਕਰੋ। ਮੈਂ ਲਾਉਣਾ ਫੋਨ ਹੁਣੇ, ਮੈਂ ਕਰਦਾ ਫੋਨ ਉਹਨੂੰ ਹੁਣੇ ਕਰੀ, ਕੋਈ ਗੱਲ ਨਹੀਂ। ਤੇ ਫਿਕਰ ਕਿਉਂ ਕਰਦੇ ਹੋ ਤੁਸੀਂ? ਚੁੱਪ ਕਰੋ, ਰੋਣਾ ਨਹੀਂ।
ਦੱਸ ਕੇ ਵੀ ਨਹੀਂ ਗਿਆ, ਕਿਸੇ ਨੂੰ ਨਹੀਂ ਦੱਸ ਕੇ ਗਿਆ।
ਹਾਂ, ਮੈਨੂੰ ਵੀ ਨਹੀਂ ਦੱਸਿਆ ਉਹਨੇ।
ਇਹਨੇ ਮਾਂ ਨੂੰ ਕੋਈ ਸਮਝਿਆ ਹੀ ਨਹੀਂ ਕਿ ਮਾਂ ਹੈਗੀ ਘਰ, ਕੋਈ ਗੱਲ ਕਰਕੇ ਜਾਣੀ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਫਿਕਰ ਨਾ ਕਰੋ, ਮੈਂ ਕਰਦਾ ਫੋਨ ਕਰਦਾ।